ਜੇਲ੍ਹਾਂ ਵਿੱਚ ਗੈਂਗ ਲੀਡਰਾਂ ਦੀ ਇੰਟਰਵਿਊ ਹੋ ਰਹੀਆਂ ਹੈਗੀਆਂ। ਪੰਜਾਬ ਸਿਰ ਕਰਜ਼ਾ ਦਿਨ ਪਰ ਦਿਨ ਚੜ੍ਹਦਾ ਪਿਆ। ਸਾਰੇ ਵੱਡੇ ਅਦਾਰਿਆਂ ਦਿੱਲੀ ਦੇ ਜਾਂ ਯੂਪੀ ਦੇ ਬੰਦੇ ਫਿੱਟ ਕੀਤੇ ਜਾ ਰਹੇ ਹੈਗੇ ਔਰ ਪੰਜਾਬ ਦੀ ਅਸਮਿਤਾ ਔਰ ਪੰਜਾਬ ਦੇ ਸਵੈ ਮਾਣ ਨੂੰ ਠੇਸ ਪਹੁੰਚਾਈ ਜਾ ਰਹੀ, ਧੱਕਾ ਲਾਇਆ ਜਾ ਰਿਹਾ, ਧੱਕਾ ਮਾਰਿਆ ਜਾ ਰਿਹਾ ਹੈਗਾ। ਕੋਈ ਵੀ ਹਾਈ ਕਮਾਂਡ ਨੇ ਅੱਜ ਤੱਕ ਜੁਰਤ ਨਹੀਂ ਕੀਤੀ ਪੰਜਾਬ ਵਿੱਚ ਆ ਕੇ ਡੇਰੇ ਲਾ ਕੇ ਇਸ ਤਰ੍ਹਾਂ ਸਿੱਧਾ ਪੰਜਾਬ ਤੇ ਰਾਜ ਕਰਨ ਦੀ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਕੇਜਰੀਵਾਲ, ਕੇਜਰੀਵਾਲ ਦਾ ਸਾਰਾ ਗੈਂਗ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਵੈਭਵ ਕੁਮਾਰ, ਇਹ ਸਾਰੇ ਜੋ ਚੰਡੀਗੜ੍ਹ ਡੇਰੇ ਲਾਈ ਬੈਠੇ ਹੈਗੇ।
ਕਾਂਗਰਸ ਦੀ ਗੱਲ ਕਰ ਲਈਏ ਚਾਹੇ ਅਕਾਲੀ ਦਲ ਦੀ ਗੱਲ ਕਰ ਲਈਏ, ਜਿੱਥੇ ਵੀ ਬੋਲਦੇ ਨੇ ਇੱਕੋ ਗੱਲ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ 'ਚ ਕੋਈ, ਪਰ ਉਹ ਇਸ ਤੇ ਜਵਾਬ ਦਿੰਦੇ ਨੇ ਕਿ ਜੇਕਰ ਤੁਸੀਂ ਕੁਝ ਕੀਤਾ ਹੁੰਦਾ ਤਾਂ ਲੋਕ ਸਾਨੂੰ ਸ਼ਾਇਦ ਨਾ ਚੁਣਦੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਲੋਕਾਂ ਨੇ ਕਾਂਗਰਸ ਤੇ ਅਕਾਲੀਆਂ ਨੂੰ ਹਰਾਇਆ ਹੈ। ਲੋਕੀ ਇੱਕ ਵਾਰ ਇਹ ਕਰਨਾ ਸੀਗਾ, ਇਹ ਪੱਥਰ ਚੱਟਣਾ ਸੀਗਾ, ਲੋਕਾਂ ਨੇ ਚੱਟ ਲਿਆ। ਲੋਕਾਂ ਨੇ ਇਹਨਾਂ ਨੂੰ ਜਿਤਾਇਆ ਨਹੀਂ ਹੈਗਾ, ਲੋਕਾਂ ਨੇ ਕਾਂਗਰਸ ਅਕਾਲੀ ਹਰਾਏ ਹੈਗੇ ਔਰ ਲੋਕਾਂ ਨੇ ਹਰਾਣੇ ਸੀਗੇ। ਪਰ ਲੋਕੀ ਇਹ ਆਸ ਨਾਲ ਲੈ ਕੇ ਆਏ ਸੀ, ਜੇ ਉਹ ਲੋਕਾਂ ਦੀ ਆਸਾਂ 'ਚ ਇਹਨਾਂ ਨੇ 5 ਸਾਲ 'ਚ ਪਾਣੀ ਫੇਰਿਆ ਹੈਗਾ, ਉਹ ਲੋਕਾਂ ਨੂੰ ਸਾਰੀ ਉਮਰ ਭੁੱਲਣ ਵਾਲਾ ਨਹੀਂ ਹੈਗਾ।
ਪੰਜਾਬ ਦੇ ਸਿਰ ਅੱਜ ਕਰਜ਼ਾ ਬਹੁਤ ਚੜ੍ਹਿਆ ਹੋਇਆ, ਪੰਜਾਬ ਦਾ ਪਾਣੀਆਂ ਦਾ ਮੁੱਦਾ ਬੜਾ ਗੰਭੀਰ ਆ, ਪੰਜਾਬ ਦੇ ਵਿੱਚ ਦਿਨੋਂ ਦਿਨ ਨਸ਼ਾ ਵੱਧ ਰਿਹਾ, ਇਹ ਮੁੱਦਾ ਬੜਾ ਗੰਭੀਰ ਹੈ, ਇਸ ਦੇ ਲਈ ਕਾਂਗਰਸ ਦਾ ਕੀ ਰੋਡ ਮੈਪ ਆ?
ਇਹ ਲੰਮੀ ਪਲਾਨਿੰਗ ਦੀ ਲੋੜ ਹੈਗੀ ਹੈ, ਫੌਰੀ ਵੀ ਹੈ, ਲੰਮੀ ਪਲਾਨਿੰਗ ਦੀ ਲੋੜ ਹੈਗੀ ਹੈ, ਉਹ ਵੀ ਕਰਾਂਗੇ।
ਕਾਂਗਰਸ ਤੋਂ ਮੈਂਬਰ ਆਫ ਪਾਰਲੀਮੈਂਟ ਡਾਕਟਰ Dharamvir Singh Gandhi ji ਅੱਜ ਲੁਧਿਆਣਾ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੀ ਸਪੋਰਟ ਦੇ ਵਿੱਚ ਆਇਆ, ਸਾਡੇ ਨਾਲ ਮੌਜੂਦ ਆ। ਇਸ ਵਾਰ ਕੀ ਆਈਡੀਓਲੋਜੀ ਕਾਂਗਰਸ ਸਰਕਾਰ ਦੀ ਇਸ ਜਿਮਨੀ ਚੋਣ ਦੇ ਵਿੱਚ ਰਹਿਣ ਵਾਲੀ, ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਸ ਵਾਰ ਜੋ ਲੁਧਿਆਣਾ ਦੇ ਵਿੱਚ ਬਾਈ ਇਲੈਕਸ਼ਨ ਰਹਿ ਰਹੀ ਹੈ, ਕੀ ਆਈਡੀਓਲੋਜੀ ਕਾਂਗਰਸ ਸਰਕਾਰ ਦੀ ਰਹੇਗੀ?
ਦੇਖੋ, ਆਈਡੀਓਲੋਜੀ ਤਾਂ ਇਹੀ ਹੈ ਕਿ ਜੋ ਪੰਜਾਬ ਦਾ ਨਹੀਂ ਮਾੜਾ ਹਾਲ ਕੀਤਾ ਹੈਗਾ ਹੈ ਕਾਂਗਰਸ ਨੇ, ਜਿੰਨਾ ਵੀ ਪੰਜਾਬ 'ਚ ਵਿਕਾਸ ਦੇ ਰਾਹ ਤੋਰਿਆ ਸੀਗਾ ਪੰਜਾਬ ਨੂੰ ਪਿਛਲੇ 17 ਸਾਲਾਂ 'ਚ, ਤੇ ਔਰ ਖਾਸ ਤੌਰ ਤੇ ਜਿਹੜਾ 2 ਤੋਂ 7 ਤੱਕ ਤੇ ਬਾਅਦ 'ਚ 17 ਤੋਂ 22 ਤੱਕ ਜਿੰਨੇ ਕੁ ਵੀ ਵਿਕਾਸ ਕਾਰਜ ਕੀਤੇ ਸੀਗੇ, ਉਹਨਾਂ ਚੋਂ ਸਾਰਿਆਂ ਨੂੰ ਪੁੱਠਾ ਗੇੜਾ ਇਹਨਾਂ ਨੇ ਢਾਈਆਂ ਸਾਲਾਂ 'ਚ, 3 ਸਾਲਾਂ 'ਚ ਦੇ ਦਿੱਤਾ ਹੈਗਾ ਹੈ। ਰਿਸ਼ਵਤ ਦਾ ਬੋਲਬਾਲਾ ਬਹੁਤ ਵੱਧ ਗਿਆ ਹੈਗਾ ਹੈ। ਜਿਹੜੀ ਮਾਫੀਆ ਰਾਜ ਹੈ, ਉਹ ਜਿਹੜਾ ਲੈਂਡ ਮਾਫੀਆ, ਉਹ ਪੂਰੀ ਤਰ੍ਹਾਂ ਸਰਗਰਮ ਹੈਗਾ ਹੈ। law and order ਦਾ ਬੁਰਾ ਹਾਲ ਹੈਗਾ ਹੈ। ਬੜੇ ਬੜੇ ਵੱਡੇ ਵੱਡੇ ਹਾਕੀ ਪਲੇਅਰ ਤੇ ਸਿੱਧੂ ਮੂਸੇਵਾਲੇ ਵਰਗੇ ਜਿਹੜੇ ਜਿਹੜੇ ਪੰਜਾਬ ਦੀਆਂ ਸ਼ਖਸੀਅਤਾਂ ਸੀਗੀਆਂ, ਉਹ ਕਤਲ ਹੋਏ ਹੈਗੇ ਹੈ। ਜੇਲ੍ਹਾਂ ਵਿੱਚ ਗੈਂਗਾਂ ਦੀਆਂ ਇੰਟਰਵਿਊ ਹੋ ਰਹੀਆਂ, ਗੈਂਗ ਲੀਡਰਾਂ ਦੀਆਂ ਇੰਟਰਵਿਊ ਹੋ ਰਹੀਆਂ ਹੈਗੀਆਂ ਤੇ ਪੰਜਾਬ ਸਿਰ ਕਰਜ਼ਾ ਦਿਨ ਪਰ ਦਿਨ ਚੜ੍ਹਦਾ ਪਿਆ। ਪੰਜਾਬ ਦੇ ਜਿਹੜੇ ਸਾਧਨ ਸਰੋਤ ਹੈਗੇ ਹੈ, ਮਨੁੱਖੀ ਸਰੋਤ ਵੀ, ਉਹ ਵੀ ਤਬਾਹ ਕੀਤੇ ਜਾ ਰਹੇ ਆ, ਪੰਜਾਬ ਦਾ ਟੈਲੈਂਟ ਤਬਾਹ ਕੀਤਾ ਜਾ ਰਿਹਾ ਤੇ ਜਿਹੜੇ ਬਾਹਰਲੇ ਜਿਹੜੇ ਬੰਦੇ ਹੈਗੇ ਉਹ ਪੰਜਾਬ ਦੇ ਅਦਾਰਿਆਂ 'ਚ ਫਿੱਟ ਕੀਤੇ ਜਾ ਰਹੇ ਆ, ਚਾਹੇ ਰੇਰਾ ਹੋਵੇ ਉਹਦਾ ਚੇਅਰਮੈਨ ਹੋਵੇ, ਚਾਹੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਹੋਵੇ, ਚਾਹੇ ਲਾਰਜ ਲਾਰਜ ਇੰਡਸਟਰੀ ਜਿਹੜੀ ਕਾਰਪੋਰੇਸ਼ਨ ਉਹਦਾ ਚੇਅਰਮੈਨ ਹੋਵੇ, ਚਾਹੇ ਉਹ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਹੋਵੇ, ਚਾਹੇ ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੋਵੇ, ਸਾਰੇ ਵੱਡੇ ਅਦਾਰਿਆਂ 'ਚ ਦਿੱਲੀ ਦੇ ਜਾਂ ਯੂਪੀ ਦੇ ਬੰਦੇ ਫਿੱਟ ਕੀਤੇ ਜਾ ਰਹੇ ਹੈਗੇ ਔਰ ਪੰਜਾਬ ਦੀ ਅਸਮਿਤਾ ਔਰ ਪੰਜਾਬ ਦੇ ਸਵੈ ਮਾਣ ਨੂੰ ਠੇਸ ਪਹੁੰਚਾਈ ਜਾ ਰਹੀ, ਧੱਕਾ ਲਾਇਆ ਜਾ ਰਿਹਾ, ਧੱਕਾ ਮਾਰਿਆ ਜਾ ਰਿਹਾ ਹੈਗਾ, ਉਹ ਸਾਰੇ ਦੇ ਖਿਲਾਫ ਜਿਹੜੀ ਇਹ ਜਿਮਨੀ ਚੋਣ ਹੈ, ਅਸੀਂ ਉਹ ਮੁੱਦਾ ਬਣਾ ਰਹੇ ਹਾਂ ਇਹਨੂੰ ਕਿ ਪੰਜਾਬ ਤੇ ਪੰਜਾਬ ਦਾ ਹੀ ਰਾਜ ਚੱਲੂਗਾ। ਕੋਈ ਵੀ ਹਾਈ ਕਮਾਂਡ ਨੇ ਅੱਜ ਤੱਕ ਜੁਰਤ ਨਹੀਂ ਕੀਤੀ ਪੰਜਾਬ ਵਿੱਚ ਆ ਕੇ ਡੇਰੇ ਲਾ ਕੇ ਇਸ ਤਰ੍ਹਾਂ ਸਿੱਧਾ ਪੰਜਾਬ ਤੇ ਰਾਜ ਕਰਨ ਦੀ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਕੇਜਰੀਵਾਲ, ਕੇਜਰੀਵਾਲ ਦਾ ਸਾਰਾ ਗੈਂਗ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਵੈਭਵ ਕੁਮਾਰ, ਇਹ ਸਾਰੇ ਜੋ ਚੰਡੀਗੜ੍ਹ ਡੇਰੇ ਲਾਈ ਬੈਠੇ ਹੈਗੇ, ਸਾਡੇ ਅਫਸਰਾਂ ਦੀ ਮੀਟਿੰਗਾਂ ਲੈ ਰਹੇ ਆ, ਸਾਡੇ ਪੰਜਾਬੀਆਂ ਦੀ ਮੀਟਿੰਗਾਂ ਲੈ ਰਹੇ ਆ ਔਰ ਸਾਡੇ ਪੰਜਾਬ ਦੇ ਵਾਸਤੇ ਪਲੈਨਿੰਗ ਕਰ ਰਹੇ ਆ, ਜਿਨ੍ਹਾਂ ਦਾ ਪੰਜਾਬ ਦੀ ਮਿੱਟੀ ਨਾਲ ਜੁੜਾਵ ਕੋਈ ਨਹੀਂ ਹੈਗਾ। ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਭਾਸ਼ਾ, ਪੰਜਾਬ ਦਾ ਵਿਰਸਾ, ਪੰਜਾਬ ਦੀ ਵਿਰਾਸਤ, ਪੰਜਾਬ ਦੀ ਜੋ ਇੱਕ ਸਾਡੀ ਹੈਰੀਟੇਜ ਹੈ, ਉਹਨਾਂ ਕੋਈ ਤਅੱਲੁਕ ਹੀ ਨਹੀਂ ਹੈਗਾ ਇਹਨਾਂ ਸਾਰੇ ਬਾਹਰਲੇ ਬੰਦਿਆਂ ਦਾ। ਉਹਨਾਂ ਨੂੰ ਪੰਜਾਬ, ਉਹਨਾਂ ਦੇ ਪੰਜਾਬ ਹਵਾਲੇ ਕੀਤਾ ਜਾ ਰਿਹਾ। ਇਹ ਸਭ ਦੇ ਖਿਲਾਫ ਜਿਹੜਾ ਮੁੱਦਾ ਹੈ, ਉਹ ਰਾਜ ਕਰੇਗਾ ਪੰਜਾਬ, ਰਾਜ ਕਰਨਗੇ ਪੰਜਾਬੀ, ਉਹ ਮੁੱਦਾ ਇੱਕ ਇਸ ਇਲੈਕਸ਼ਨ ਦਾ ਮੇਨ ਮੁੱਦਾ ਹੈਗਾ। ਤੇ 3 ਸਾਲ ਦਾ ਜੋ ਦੁਸ਼ਟ ਸ਼ਾਸਨ ਹੈਗਾ ਹੈ, ਕਰਪਟ ਸ਼ਾਸਨ ਹੈਗਾ ਹੈ, ਜੋ ਇੱਕ ਡਰਾਮੇਬਾਜ਼ ਸਰਕਾਰ ਦਾ ਜੋ ਰਾਜ ਪ੍ਰਬੰਧ ਹੈਗਾ, ਉਹਦੇ ਖਿਲਾਫ ਵੀ ਇੱਕ ਫਤਵਾ ਦੇਣ ਦਾ ਮੌਕਾ ਹੈ ਲੁਧਿਆਣਾ ਵਾਸੀਆਂ ਕੋਲ। ਸੋ ਜਿਹੜਾ ਪੱਛਮੀ ਦਾ ਇਲੈਕਸ਼ਨ ਹੈਗਾ, ਇਹ ਇਕੱਲਾ ਐ ਨਹੀਂ ਕਿ ਲੁਧਿਆਣਾ ਪੱਛਮੀ ਦਾ ਇਲੈਕਸ਼ਨ ਹੈ, ਇਹ ਪੰਜਾਬ ਦਾ ਇਲੈਕਸ਼ਨ ਹੈਗਾ, ਪੰਜਾਬ ਦੇ ਇੱਕ ਮੂਡ ਦਾ ਇਲੈਕਸ਼ਨ ਹੈਗਾ ਤੇ ਇੱਕ ਸੁਨੇਹੇ ਦਾ ਇਲੈਕਸ਼ਨ ਹੈਗਾ, ਜਿਹਦੇ ਮੈਂ ਸਮਝਦਾ ਕਿ ਆਸ਼ੂਤੋਸ਼ ਨੂੰ ਜਿਤਾ ਕੇ ਪੰਜਾਬੀ ਸੁਨੇਹਾ ਜ਼ਰੂਰ ਦੇਣਗੇ ਕਿ ਤੁਹਾਡੇ ਦੁਸ਼ਟ ਰਾਜ ਤੋਂ ਅਸੀਂ ਤੰਗ ਹੈ ਔਰ ਸਤਾਈ ਤੁਹਾਡੀ ਸੱਤਾ ਨੂੰ ਵਗਾਹ ਮਾਰ ਕੇ ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਮੁੜ ਕੇ ਪਾਵਾਂਗੇ।
ਕਾਂਗਰਸ ਦੀ ਗੱਲ ਕਰ ਲਈਏ ਚਾਹੇ ਅਕਾਲੀ ਦਲ ਦੀ ਗੱਲ ਕਰ ਲਈਏ, ਜਿੱਥੇ ਵੀ ਬੋਲਦੇ ਨੇ ਇੱਕੋ ਗੱਲ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਪਿਛਲੇ 3 ਸਾਲਾਂ 'ਚ ਕੁਝ ਕੀਤਾ, ਪਰ ਉਹ ਇਸ ਤੇ ਜਵਾਬ ਦਿੰਦੇ ਨੇ ਕਿ ਜੇਕਰ ਤੁਸੀਂ ਕੁਝ ਕੀਤਾ ਹੁੰਦਾ ਤਾਂ ਲੋਕ ਸਾਨੂੰ ਸ਼ਾਇਦ ਨਾ ਚੁਣਦੇ।
ਨਹੀਂ, ਇਹ ਦੇਖੋ, ਇਹ ਜਿਹੜਾ ਹੈ ਨਾ ਉਹਨਾਂ ਦਾ ਜਿਹੜੀ ਇਹ ਕਲੇਮ ਹੈ ਨਾ ਕਿ ਸਾਨੂੰ ਲੋਕਾਂ ਨੇ ਚੁਣਿਆ, ਮੈਂ ਇਹਨੂੰ ਕੰਟੈਸਟ ਕਰਦਾ ਹੈਗਾ। ਲੋਕਾਂ ਨੇ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਲੋਕਾਂ ਨੇ ਕਾਂਗਰਸ ਤੇ ਅਕਾਲੀਆਂ ਨੂੰ ਹਰਾਇਆ ਹੈਗਾ। ਲੋਕੀ ਇੱਕ ਵਾਰ ਇਹ ਕਰਨਾ ਸੀਗਾ, ਇਹ ਪੱਥਰ ਚੱਟਣਾ ਸੀਗਾ, ਲੋਕਾਂ ਨੇ ਚੱਟ ਲਿਆ। ਹੁਣ ਦੁਬਾਰਾ ਮੁੜ ਕੇ ਲੋਕੀ ਜੁਰਤ ਨਹੀਂ ਕਰਨਗੇ। ਇਹ ਜੇ ਜਿਹੜਾ ਬੰਦਾ ਇਹ ਕਹਿੰਦਾ ਕਿ 22 'ਚ ਕਾਂਗਰਸ ਜਿੱਤ ਸਕਦੀ ਸੀ ਜੇ ਕਾਂਗਰਸ ਇਕੱਠੀ ਹੁੰਦੀ, 22 'ਚ ਕਾਂਗਰਸ ਨਹੀਂ ਜਿੱਤਦੀ ਸੀਗੀ, ਕਿਉਂਕਿ ਲੋਕਾਂ ਨੇ ਇਹ ਕਰਨਾ ਸੀਗਾ ਔਰ ਲੋਕਾਂ ਨੇ ਕੀਤਾ। ਲੋਕਾਂ ਨੇ ਇਹਨਾਂ ਨੂੰ ਜਿਤਾਇਆ ਨਹੀਂ ਹੈਗਾ, ਲੋਕਾਂ ਨੇ ਕਾਂਗਰਸ ਅਕਾਲੀ ਹਰਾਏ ਹੈਗੇ ਆ ਔਰ ਲੋਕਾਂ ਨੇ ਹਰਾਣੇ ਸੀਗੇ। ਲੋਕਾਂ ਦਾ ਪਤਾ ਸੀ, ਮੈਨੂੰ ਤਾਂ ਪਤਾ ਕਲੀਅਰ ਸੀਗਾ ਕਿ ਕਾਂਗਰਸ ਜਿੱਤਦੀ ਹੈ, ਕਿੰਨਾ ਅਕਾਲੀ ਜਿੱਤਦੇ ਹੈਗੇ ਔਰ ਇੰਨੀ ਬੁਰੀ ਹਾਰੇ ਕਿ ਬਾਦਲ ਵਰਗੇ ਥੰਮ ਬੋਹੜ, ਬਾਬੇ ਬੋਹੜ, ਉਹ ਹਾਰ ਗਏ ਹੈਗੇ। ਮਤਲਬ ਇੰਨੀ ਮਤਲਬ ਇੱਕ ਲੋਕਾਂ ਅੰਦਰ ਗੁੱਸਾ ਸੀ, ਨਫ਼ਰਤ ਸੀਗੀ ਪੁਰਾਣੇ ਰਜੀਮ ਵਾਸਤੇ। ਜੇ ਉਹਨਾਂ ਨੇ ਕੁਝ ਕੀਤਾ ਤਾਂ ਹੀ ਆਏ ਨੇ, ਪਰ ਲੋਕੀ ਇਹ ਆਸ ਨਾਲ ਲੈ ਕੇ ਆਏ ਸੀ। ਜੇ ਉਹ ਲੋਕਾਂ ਦੀ ਆਸਾਂ 'ਚ ਇਹਨਾਂ ਨੇ 5 ਸਾਲ 'ਚ ਪਾਣੀ ਫੇਰਿਆ ਹੈਗਾ, ਉਹ ਲੋਕਾਂ ਨੂੰ ਸਾਰੀ ਉਮਰ ਭੁੱਲਣ ਵਾਲਾ ਨਹੀਂ ਹੈਗਾ।
ਪੰਜਾਬ ਦੇ ਸਿਰ ਅੱਜ ਕਰਜ਼ਾ ਬਹੁਤ ਚੜ੍ਹਿਆ ਹੋਇਆ, ਪੰਜਾਬ ਦਾ ਪਾਣੀਆਂ ਦਾ ਮੁੱਦਾ ਬੜਾ ਗੰਭੀਰ ਆ, ਪੰਜਾਬ ਦੇ ਵਿੱਚ ਦਿਨੋਂ ਦਿਨ ਨਸ਼ਾ ਵੱਧ ਰਿਹਾ, ਇਹ ਮੁੱਦਾ ਬੜਾ ਗੰਭੀਰ ਹੈ, ਇਸ ਦੇ ਲਈ ਕਾਂਗਰਸ ਦਾ ਕੀ ਰੋਡ ਮੈਪ ਆ?
ਦੇਖੋ, ਅਸੀਂ ਤਾਂ ਕਰਜ਼ੇ ਬਾਰੇ ਤਾਂ ਬਿਲਕੁਲ ਕਾਂਗਰਸ ਦੇ ਸਾਰੇ ਜੋ ਦਿਮਾਗ ਹੈਗੇ ਆ ਇਕੱਠੇ ਹੋ ਕੇ ਬੈਠਣਗੇ। ਇਹ ਲੰਮੀ ਪਲਾਨਿੰਗ ਦੀ ਲੋੜ ਹੈਗੀ ਹੈ, ਫੌਰੀ ਵੀ ਹੈ, ਲੰਮੀ ਪਲਾਨਿੰਗ ਦੀ ਲੋੜ ਹੈਗੀ ਹੈ, ਉਹ ਵੀ ਕਰਾਂਗੇ। ਨਸ਼ਿਆਂ ਬਾਰੇ ਵੀ ਇੱਕ ਉਸਾਰੂ ਪਹੁੰਚ ਬਣਾਉਣ ਦੀ ਲੋੜ ਹੈਗੀ ਹੈ, ਪੰਜਾਬ ਨੂੰ ਰੁਜ਼ਗਾਰ ਰਸਤੇ ਪਾਉਣ ਦੀ ਲੋੜ ਹੈਗੀ ਹੈ, ਖੇਤੀ ਸੰਕਟ ਨੂੰ ਹੱਲ ਕਰਨ ਦੀ ਲੋੜ ਹੈ, ਵਾਤਾਵਰਨ ਦੇ ਸੰਕਟ ਨੂੰ ਹੱਲ ਕਰਨ ਦੀ ਲੋੜ ਹੈ। ਪੰਜਾਬ ਚਤਰਫੇ ਸੰਕਟ ਦਾ ਸ਼ਿਕਾਰ ਹੈਗਾ ਔਰ ਮੈਂ ਸਮਝਦਾ ਕਾਂਗਰਸ ਪਾਰਟੀ ਸਿਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਪੰਜਾਬ ਨੂੰ ਇਹਨਾਂ ਸੰਕਟਾਂ ਤੋਂ ਬਾਹਰ ਕੱਢ ਕੇ ਇੱਕ ਮੁੜ ਕੇ ਜਿਹੜੀ ਪੰਜਾਬ ਨੰਬਰ 1 ਸੂਬਾ ਸੀਗਾ, ਉਹ ਕਲਗੀ ਮੁੜ ਕੇ ਪੰਜਾਬ ਦੇ ਸਿਰ ਤੇ ਸਜਾਈ ਜਾਵੇ। ਇਹ ਜ਼ਿੰਮੇਵਾਰੀ ਕਾਂਗਰਸ ਰਹਿ ਗਈ ਹੈ ਔਰ ਇਹ ਚੁਣੌਤੀ ਛੋਟੀ ਨਹੀਂ, ਬਹੁਤ ਵੱਡੀ ਚੁਣੌਤੀ ਹੈਗੀ ਹੈ ਜੀ।
ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਇੱਕ ਵਾਰ ਤਾਂ ਇਸ ਆਮ ਆਦਮੀ ਪਾਰਟੀ ਨੂੰ ਹਰਾਉਣਾ ਚਾਹੀਦਾ, ਕਿਉਂਕਿ ਉਹਨਾਂ ਦੇ ਮੋਢਿਆਂ 'ਤੇ ਸਵਾਰ ਹੋ ਕੇ ਪੰਜਾਬ ਦੁਸ਼ਮਣ ਨੂੰ, ਕੇਜਰੀਵਾਲ ਨੂੰ ਦਿੱਲੀ ਭੇਜਿਆ ਜਾ ਰਿਹਾ, ਉਹਨੂੰ ਸਿਆਸੀ ਤੌਰ ਤੇ ਮੁੜ ਕੇ ਸਥਾਪਿਤ ਕਰਨ ਵਾਸਤੇ ਲੁਧਿਆਣੇ ਦੇ ਮੋਢੇ ਵਰਤੇ ਜਾ ਰਹੇ ਹੈ। ਇਸ ਕਰਕੇ ਇਹਨਾਂ ਨੂੰ ਹਰਾਉਣਾ ਬਹੁਤ ਜ਼ਰੂਰੀ ਹੈਗਾ।
ਤੁਹਾਡੇ ਮੁਤਾਬਕ ਇਹ ਜਿਹੜੀ ਚੋਣ ਲੜੀ ਜਾ ਰਹੀ ਹੈ, ਕੇਜਰੀਵਾਲ ਲਈ ਲੜੀ ਜਾ ਰਹੀ ਹੈ?
ਬਿਲਕੁਲ, ਇਹ ਚੋਣ ਕੇਜਰੀਵਾਲ ਨੂੰ ਮੁੜ ਕੇ ਸੱਤਾ ਵਿੱਚ ਸਥਾਪਿਤ ਕਰਨ ਵਾਸਤੇ, ਰਾਜ ਸਭਾ ਭੇਜਣ ਵਾਸਤੇ ਲੜੀ ਜਾ ਰਹੀ ਹੈ, ਤਾਂ ਕਿ ਇਹ ਜਿਹੜੇ ਮਿਸਟਰ ਸੰਜੀਵ ਹੈਗੇ ਉਹਨਾਂ ਨੂੰ ਜਿਤਾ ਕੇ ਪੰਜਾਬ 'ਚ ਉੱਚ ਅਹੁਦਾ ਦਿੱਤਾ ਜਾ ਸਕੇ, ਪਲਮ ਪੋਸਟਿੰਗ ਕੀਤੀ ਜਾ ਸਕੇ। ਉਸ ਲਾਲਚ ਵਿੱਚ ਉਹਨਾਂ ਨੂੰ ਮਤਲਬ ਉਹਨਾਂ ਕੋਲ ਸੀਟ ਖਾਲੀ ਕਰਾਈ ਜਾ ਰਹੀ ਹੈ ਤੇ ਕੇਜਰੀਵਾਲ ਜਿਹੜਾ ਕਿ ਦਿੱਲੀੋਂ ਹਾਰ ਚੁੱਕਿਆ, ਨਾ ਉਹ MLA ਹੈ, ਨਾ ਉਹ ਮੁੱਖ ਮੰਤਰੀ ਹੈ, ਉਹਨੂੰ ਮੁੜ ਕੇ ਉਹਦੀ ਜੜ੍ਹਾਂ ਲਾਉਣ ਵਾਸਤੇ ਸਿਆਸਤ ਵਿੱਚ ਇਹ ਪੰਜਾਬ ਦੀ ਬਲੀ ਦਿੱਤੀ ਜਾ ਰਹੀ, ਇੱਕ ਸੀਟ ਦੀ ਬਲੀ ਦਿੱਤੀ ਜਾ ਰਹੀ ਹੈ।
ਗੱਲਬਾਤ ਲਈ ਧੰਨਵਾਦ।
Thank you.
ਤਾਂ ਮੈਂਬਰ ਆਫ ਪਾਰਲੀਮੈਂਟ ਕਾਂਗਰਸ ਤੋਂ ਡਾਕਟਰ ਧਰਮਵੀਰ ਸਿੰਘ ਗਾਂਧੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਕਾਂਗਰਸ ਦੀ ਆਈਡੀਓਲੋਜੀ ਉਹਨਾਂ ਨੇ ਪੂਰੀ ਸਮਝਾਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਕਾਂਗਰਸ ਦੀ ਜੋ ਕਾਰਗੁਜ਼ਾਰੀ ਰਹੇਗੀ, ਇਹ ਵੀ ਦੇਖਣੀ ਹੋਵੇਗੀ। ਲੁਧਿਆਣਾ ਤੋਂ ਕੈਮਰਾਮੈਨ ਗੁਰਵੀਰ ਦੇ ਨਾਲ ਅਜੇ ਰਖੜਾ।